Ludhiana Information ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਪਤਾ। ਅੱਜ ਅਸੀਂ ਆਏ ਹਾਂ ਜੀ ਤੇ ਤੁਹਾਨੂੰ ਦਿਖਾ ਦਈਏ, ਇੱਥੇ ਸ਼ਹੀਦ ਭਗਤ ਸਿੰਘ ਜੀ ਦਾ ਸਟੈਚੂ ਲੱਗਿਆ ਹੋਇਆ ਹੈ, ਨਾਲ ਉਹਨਾਂ ਦੇ ਹੱਥ 'ਚ ਤਿਰੰਗਾ ਹੈਗਾ। ਅੱਜ 15 ਤਰੀਕ ਹੈਗੀ ਹੈ, 15 ਅਗਸਤ 1947, ਇੰਡੀਪੈਂਡੈਂਸ ਡੇ। ਆਓ ਤੁਹਾਨੂੰ ਦਿਖਾਣੇ ਆ ਕਿਹੜੀ ਜਗ੍ਹਾ ਹੈਗੀ ਹੈ ਤੇ ਸਾਡੇ ਸ਼ਹੀਦਾਂ ਦੇ ਪੁਤਲੇ ਵੀ ਲੱਗੇ ਹੋਏ ਨੇ, ਬੜੇ ਖੁਸ਼ ਨਜ਼ਰ ਆ ਰਹੇ ਨੇ। ਆਓ ਚੱਲੋ। ਜਿਵੇਂ ਤੁਹਾਨੂੰ ਦਿਖਾ ਦਈਏ ਜੀ, 15 ਅਗਸਤ ਦਾ ਟਾਈਮ ਹੈ, ਸ਼ਹੀਦ ਭਗਤ ਸਿੰਘ ਨਗਰ ਖੜੇ ਹੋਏ ਆ। ਇੱਥੇ ਭਗਤ ਸਿੰਘ ਜੀ ਦਾ ਸਟੈਚੂ ਲੱਗਿਆ ਹੋਇਆ ਹੈ, ਮਾਲਾ ਵੀ ਉਹਨਾਂ ਨੂੰ ਚੜਾਈ ਹੋਈ ਹੈ ਤੇ ਦੇਖ ਸਕਦੇ ਹੋ ਤਿਰੰਗਾ ਝੰਡਾ ਉਹਨਾਂ ਦੇ ਹੱਥ 'ਚ ਬੜੀ ਸ਼ਾਨ ਨਾਲ ਲਹਿਰਾ ਰਿਹਾ ਹੈ। ਆਹ ਤੁਹਾਨੂੰ ਦਿਖਾ ਦਈਏ, ਚੌਂਕ ਤੇ ਖੜੇ ਹੋਏ ਆ ਸ਼ਹੀਦ ਭਗਤ ਸਿੰਘ ਨਗਰ। ਜ਼ਰੂਰ ਇੱਥੇ ਆਓ। ਜਿਹੜੇ ਸ਼ਹੀਦਾਂ ਨੇ ਸਾਡੇ ਦੇਸ਼ ਵਾਸਤੇ ਆਪਣੀ ਜਾਨ ਦਿੱਤੀ ਹੈ, ਉਹਨਾਂ ਨੂੰ ਨਮਨ ਕਰਨਾ ਚਾਹੀਦਾ ਹੈ। ਅਸੀਂ ਲੰਘ ਰਹੇ ਸੀਗੇ, ਸੋਚਿਆ ਜ਼ਰੂਰ ਦਿਖਾਈਏ। ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਵੀ ਵਧੀਆ ਤਰੀਕੇ ਨਾਲ ਲੰਘ ਰਿਹਾ ਹੈ। ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਕਾਰਾਂ ਆਂਦੀਆਂ, ਚੌਂਕ ਹੈਗਾ ਜੀ। ਸ਼ਹੀਦ ਭਗਤ ਸਿੰਘ ਜੀ ਨੂੰ ਸਲਾਮ।